ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤਾਂ ਫਰੈਂਡ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਚਾਸਕੂ ਨੂੰ, ਕਿਉਂਕਿ ਬਹੁਤ ਦਿਨਾਂ ਤੋਂ ਰਿਕੁਐਸਟ ਆ ਰਹੀ ਸੀ ਕਿ ਮੈਡਮ ਚਾਸਕੂ ਦੀ ਪੰਜੀਰੀ ਬਣਾ ਕੇ ਦੱਸੋ। ਹੁਣ ਕਈ ਲੋਕਾਂ ਨੂੰ ਮੇਰੇ ਵਾਂਗੂ ਪਤਾ ਹੀ ਨਹੀਂ ਹੋਣਾ, ਮੈਨੂੰ ਪਤਾ ਵੈਸੇ ਵੀ ਚਾਸਕੂ ਹੁੰਦਾ ਕੀ ਹੈ। ਉਹ ਚਾਸਕੂ ਜਿਹੜਾ ਜੀ ਉਹ ਆਪਣੇ ਫੋੜੇ ਫਿੰਸੀਆਂ ਨੂੰ ਠੀਕ ਕਰਨ ਵਾਲੀ ਇੱਕ ਕੁਦਰਤੀ ਕਹਿ ਲਓ ਇੱਕ ਦੇਸੀ ਦਵਾਈ ਆ। ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਆਮ ਹੀ ਤੁਹਾਨੂੰ ਪਤਾ ਬਹੁਤ ਐਲਰਜੀ ਹੁੰਦੀ ਸੀ ਲੋਕਾਂ ਨੂੰ, ਚਾਹੇ ਫੋੜੇ ਫਿੰਸੀਆਂ ਬਹੁਤ ਫੋੜੇ ਨਿਕਲਦੇ ਹੁੰਦੇ। ਅੱਜ ਕੱਲ੍ਹ ਤਾਂ ਇੱਕ ਪਿੰਪਲ ਤੱਕ ਨਹੀਂ ਨਿਕਲ ਦਿੰਦੇ, ਉੱਤੇ ਕਰੀਮਾਂ ਲਾ ਦਿੰਦੇ ਆ, ਉਸ ਵੇਲੇ ਉਹ ਬੰਦ ਹੋ ਜਾਂਦਾ ਵਿਚਾਰਾ। ਤੇ ਉਹ ਜਿਹੜੇ ਨਿਕਲਦੇ ਹੁੰਦੇ ਸੀ ਉਹਨਾਂ ਨੂੰ ਠੀਕ ਕਰਨ ਵਾਸਤੇ ਕਈ ਲੋਕ ਜਿਵੇਂ ਨਿੰਮ ਦੱਸਦੇ ਨਾ ਵੀ ਨਿੰਮ ਘੁੱਟ ਕੇ ਪੀਣੀ ਆ, ਇਹ ਚਾਸਕੂ ਵੀ ਇੱਕ ਪੰਜੀਰੀ ਹੁੰਦੀ ਜਿਹੜੀ ਹੋਲੀਆਂ ਦੇ ਵਿੱਚ ਖਾਧੀ ਜਾਂਦੀ ਆ। ਤੇ ਅੱਜ ਆਪਾਂ ਬਣਾਈ ਆ ਜੀ ਚਾਸਕੂ ਦੀ ਪੰਜੀਰੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਚਾਸਕੂ ਦੀ ਪੰਜੀਰੀ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਏ ਆ। ਇਹ ਬਹੁਤ ਹੀ ਆਪਣੇ ਸਰੀਰ ਵਾਸਤੇ ਫਾਇਦੇਮੰਦ ਹੁੰਦੀ ਆ, ਖਾਸ ਕਰਕੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਹੋਲੀਆਂ ਦੇ ਦਿਨਾਂ ਦੇ ਵਿੱਚ ਹੀ ਖਾਧੀ ਜਾਂਦੀ। ਬੋਲਿਆ ਨੂੰ ਪੰਜੀਰੀ ਜਾਂਦਾ, ਇੱਕ ਹਿਸਾਬ ਦੀ ਇਹ ਦਵਾਈ ਹੁੰਦੀ ਆ, ਥੋੜੀ ਜਿਹੀ ਕੜੱਤਣ ਵਾਲੀ ਵੀ ਹੁੰਦੀ ਆ। ਜਿਵੇਂ ਆਪਾਂ ਮੇਥੇ ਬਣਾਉਂਦੇ ਨਾ, ਥੋੜੀ ਜਿਹੀ ਉਹਨਾਂ ਦੀ ਕੜੱਤਣ ਜਿਵੇਂ ਆਉਂਦੀ ਆ, ਸੇਮ ਹੀ ਉਸੇ ਤਰ੍ਹਾਂ ਜਿਹੜਾ ਚਾਸਕੂ ਦੀ ਵੀ ਕੜੱਤਣ ਆਉਂਦੀ ਆ। ਤੇ ਆਪਾਂ ਕੌੜਾ ਕਸੈਲਾ ਖਾਣਾ ਛੱਡਿਆ ਤਾਂ ਹੀ ਆਪਣਾ ਨੂੰ ਕੋਈ ਇਹੋ ਜਿਹੀਆਂ ਦਿੱਕਤਾਂ ਆਉਂਦੀਆਂ, ਇਨਫੈਕਸ਼ਨ ਹੋ ਗਈ, ਜਿਵੇਂ ਸਕਿਨ ਐਲਰਜੀ ਹੋ ਗਈ, ਕੋਈ ਵੀ ਸਕਿਨ ਐਲਰਜੀ ਹੈ ਨਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਤਾਰਾ ਮੀਰਾ, ਆਪਾਂ ਉਹ ਵੀ ਵੀਡੀਓ ਤਿਆਰ ਕਰਕੇ ਪਾਈ ਆ ਚੈਨਲ ਤੇ ਵੀ ਜਿਹੜਾ ਤਾਰਾ ਮੀਰਾ ਵਾ ਉਹ ਕਿਸੇ ਵੀ ਪ੍ਰਕਾਰ ਦੀ ਜਿਹੜੀ ਐਲਰਜੀ ਨੂੰ ਠੀਕ ਕਰਦਾ। ਉਸੇ ਤਰ੍ਹਾਂ ਇਹ ਚਾਸਕੂ ਆ, ਇਹ ਵੀ ਜਿਹੜਾ ਵਾ ਉਹ ਐਲਰਜੀ ਨੂੰ ਠੀਕ ਕਰਦਾ ਵਾ। ਤੇ ਇਹਨੂੰ ਬਣਾਇਆ ਤੇ ਖਾਧਾ ਜਿਹੜਾ ਇਹਨਾਂ ਦਿਨਾਂ 'ਚ ਹੀ ਜਾਂਦਾ ਵਾ ਜਦੋਂ ਹੋਲੀਆਂ ਸਟਾਰਟਿੰਗ ਹੋਣੀਆਂ ਹੋਣ। ਮੇਰੇ ਦਾਦੀ ਜੀ ਬਣਾਉਂਦੇ ਹੁੰਦੇ ਸੀ ਸਾਡੇ ਘਰੇ, ਤੇ ਉਸ ਤੋਂ ਬਾਅਦ ਮੇਰੇ ਤਾਈਆਂ, ਮੇਰੇ ਮੰਮੀ, ਸਾਰੇ ਏਦਾਂ ਸਾਡੇ ਘਰਾਂ 'ਚ ਬਣਦਾ ਇੱਕ ਵਾਰੀ ਜਦੋਂ ਹੋਲੀ ਤੇ। ਵੈਸੇ ਜਿਵੇਂ ਆਪਾਂ ਠੰਡ ਦੇ ਵਿੱਚ ਕੋਈ ਵੀ ਪੰਜੀਰੀ ਤਿਆਰ ਕਰ ਲੈਂਦੇ ਆ, ਬਟ ਇਹ ਜਿਹੜਾ ਵਾ ਇਹ ਇਹਨਾਂ ਦਿਨਾਂ ਦੇ ਵਿੱਚ ਜਦੋਂ ਠੰਡ ਲੰਘਦੀ ਆ, ਬਸ ਜਾਣ ਲੱਗਦੀ ਆ, ਉਦੋਂ ਇਹ ਬਣਦਾ ਹੈ। ਤੇ ਇਹਦੀ ਪੰਜੀਰੀ ਬਣਾਉਣ ਵਾਸਤੇ ਆਪਾਂ ਜਿਹੜਾ ਸਮਾਨ ਲਿਆ ਉਹ ਆਪਾਂ ਸਾਰਾ ਤੁਹਾਨੂੰ ਦੱਸ ਦਿੰਨੇ ਆ। ਇਹ ਜਿਹੜੀ ਹੈ ਜੀ ਚਾਸਕੂ ਦੀ ਪੰਜੀਰੀ, ਅਸੀਂ ਸੌ ਗ੍ਰਾਮ ਚਾਸਕੂ ਦੀ ਬਣਾਈ ਆ। ਤੁਸੀਂ ਘਿਓ ਦਾ ਹਿਸਾਬ ਲਾ ਲੈਣਾ ਵੀ ਅੱਧਾ ਕਿਲੋ ਘਿਓ ਰਲਾਇਆ ਕਿ ਕਿਲੋ ਘਿਓ ਰਲਾਇਆ, ਜਿਵੇਂ ਆਮ ਕਹਿ ਦਿੰਦੇ ਕਿੰਨਾ ਘਿਓ ਰਲਾਉਣਾ। ਜਦੋਂ ਪੰਸਾਰੀ ਦੁਕਾਨ ਤੇ ਤੁਸੀਂ ਜਾਂਦੇ ਹੋ, ਉਹਨਾਂ ਪੁੱਛਣਾ ਵੀ ਘਿਓ ਕਿੰਨਾ ਲੈਣਾ ਤੁਸੀਂ। ਸਟਾਰਟਿੰਗ ਜਿਹੜੀ ਇਹਦੀ ਮੇਨ ਹੁੰਦੀ ਹੈ ਪੰਜੀਰੀ ਕਿਸੇ ਦੀ ਵੀ, ਉਹ ਹੁੰਦੀ ਹੈ ਘਿਓ ਤੋਂ, ਵੀ ਤੁਸੀਂ ਕਿੰਨਾ ਘਿਓ ਰਲਾਉਣਾ, ਉਸ ਹਿਸਾਬ ਨਾਲ ਸਾਰਾ ਉਹ ਸਮਾਨ ਦਿੰਦੇ ਨੇ। ਇੱਕ ਕਿਲੋ ਜੇ ਤੁਸੀਂ ਘਿਓ ਲੈ ਰਹੇ ਹੋ ਤੇ ਉਹਦੇ ਵਿੱਚ ਜਿਹੜੀਆਂ ਵਾ ਗੂੰਦਾਂ ਵਾ ਉਹ ਤੁਸੀਂ ਸੌ ਗ੍ਰਾਮ ਲੈਣੀਆਂ, ਚਾਰੇ ਗੂੰਦਾਂ ਜਿਹੜੀਆਂ ਉਹ ਸੌ ਗ੍ਰਾਮ ਲੈਣੀਆਂ ਜੇ। ਤੇ ਚਾਰ ਜਿਹੜੀਆਂ ਮੂਸਲੀਆਂ ਹੁੰਦੀਆਂ ਉਹ ਪੰਜਾਹ ਗ੍ਰਾਮ ਲੈਣੀਆਂ, ਚਾਰ ਜਿਹੜੀਆਂ ਸੁਪਾਰੀਆਂ ਹੁੰਦੀਆਂ ਉਹ ਵੀ ਤੁਸੀਂ ਸੌ ਗ੍ਰਾਮ ਲੈਣੀ ਹੈ, ਤੇ ਕਮਰ ਕਸ ਵੀ ਜਿਹੜੀ ਹੈ ਤੁਸੀਂ ਸੌ ਗ੍ਰਾਮ ਲੈਣੀ ਆ, ਜਿਹੜੀ ਸੁੰਢ ਆ ਉਹ ਪੰਜਾਹ ਗ੍ਰਾਮ ਲੈਣੀ ਆ, ਤੇ ਸੋਏ ਲੈਣੇ ਆ ਜੀ ਤੁਸੀਂ ਇਹਦੇ ਵਿੱਚ ਸੌ ਗ੍ਰਾਮ, ਤੇ ਸੌਂਫ ਲੈਣੀ ਹੈ ਸੌ ਗ੍ਰਾਮ, ਅਜਵਾਇਣ ਲੈਣੀ ਹੈ ਸੌ ਗ੍ਰਾਮ, ਜੰਗ ਹੜ ਲੈਣੀ ਹੈ ਤੁਸੀਂ ਪੱਚੀ ਗ੍ਰਾਮ, ਸਤਾਵਰ ਫਲੀ ਲੈਣੀ ਹੈ ਤੁਸੀਂ ਪੰਜਾਹ ਗ੍ਰਾਮ, ਜਿਹੜੀ ਸੱਕ ਝਾੜੀ ਉਹ ਤੁਸੀਂ ਪੱਚੀ ਗ੍ਰਾਮ ਲੈਣੀ ਆ, ਭੋਖੜੇ ਪੰਜਾਹ ਗ੍ਰਾਮ ਲੈਣੇ ਤੇ ਲੋਧ ਪਠਾਣੀ ਪੰਜਾਹ ਗ੍ਰਾਮ, ਬਿਲਗਰੀ ਪੰਜਾਹ ਗ੍ਰਾਮ ਲੈਣੀ ਹੈ। ਬਾਕੀ ਜਿਹੜੇ ਤੁਸੀਂ ਕਾਜੂ ਬਦਾਮ ਇਹਦੇ ਆਪਣੀ ਮਰਜ਼ੀ ਦੇ ਵਿੱਚ ਪਾ ਸਕਦੇ ਹੋ। ਵੀ ਇਹਦੇ ਵਿੱਚ ਅਸੀਂ ਕਿਹੜਾ ਕਿਹੜਾ ਸਮਾਨ ਲਿਆ ਵਾ, ਤੇ ਆਓ ਜੀ ਇਹਨੂੰ ਬਣਾਉਣਾ ਸ਼ੁਰੂ ਕਰਦੇ ਤੇ ਨਾਲ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਕਿਹੜਾ ਮਸਾਲਾ ਉਹਨਾਂ ਨੇ ਆਪਾਂ ਨੂੰ ਪੀਸਿਆ ਦਿੱਤਾ ਤੇ ਕਿਹੜਾ ਕਿਹੜਾ ਹੋਰ ਆਪਾਂ ਸਮਾਨ ਲਿਆ ਇਹਦੇ ਵਿੱਚ। ਤੇ ਆਓ ਜੀ ਵੀਡੀਓ ਦੀ ਸ਼ੁਰੂਆਤ ਕਰਦੇ। ਤੇ ਚਾਸਕੂ ਵਾਸਤੇ ਆਪਾਂ ਇਹ ਲਿਆ ਜੀ ਸੌ ਗ੍ਰਾਮ ਚਾਸਕੂ। ਇਹ ਦੇਖੋ ਇਦਾਂ ਦਾ ਚਾਸਕੂ ਹੁੰਦਾ, ਆਪਾਂ ਤੁਹਾਨੂੰ ਪਛਾਣ ਕਰਾ ਦਿੰਨੇ। ਇਹ ਦੇਖੋ ਕਾਲੇ ਕਾਲੇ ਬੀਜ ਜੇ ਹੁੰਦੇ ਨੇ, ਇਹ ਆਪਾਂ ਲੈ ਕੇ ਆਏ ਸਾਬਤ ਤੇ ਇਹਨੂੰ ਆਪਾਂ ਭੁੰਨ ਕੇ ਤੇ ਫਿਰ ਇਹਨੂੰ ਆਪਾਂ ਪੀਸਾਂਗੇ। ਤੁਸੀਂ ਵੀ ਸਾਬਤ ਹੀ ਲੈ ਕੇ ਆਇਓ ਕਿਉਂਕਿ ਇਹ ਥੋੜਾ ਗੰਦਾ ਹੁੰਦਾ, ਇਹਨੂੰ ਧੋਣਾ ਪੈਂਦਾ ਚੰਗੀ ਤਰ੍ਹਾਂ। ਆਪਾਂ ਪਹਿਲਾਂ ਇਹਨੂੰ ਧੋ ਲਿਆ ਸੀਗਾ, ਪੀਸਾ ਵੀ ਵੈਸੇ ਮਿਲਦਾ ਪਰ ਆਪਾਂ ਉਹ ਚੀਜ਼ਾਂ ਨਹੀਂ ਵਰਤਦੇ, ਤੁਹਾਨੂੰ ਪਤਾ। ਤੇ ਆਪਾਂ ਲਿਆ ਜੀ ਸੌ ਗ੍ਰਾਮ ਚਾਸਕੂ ਤੇ ਇਹ ਆਪਾਂ ਮਸਾਲੇ ਲਏ ਨੇ ਜਿਹੜੇ ਸਾਰੇ ਆਪਾਂ ਤੁਹਾਨੂੰ ਦੱਸੇ ਸੀਗੇ ਵੀ ਇਹ ਵੀ ਦੁਕਾਨ ਤੋਂ ਪੀਸੇ ਪਸਾਏ ਯਾਨੀ ਕਿ ਤਿਆਰ ਮਿਲਦੇ, ਕਿਉਂਕਿ ਆਪਾਂ ਜਿਹੜੀ ਪੰਜੀਰੀ ਆ ਥੋੜੀ ਬਣਾਉਣੀ, ਜੇ ਤੁਸੀਂ ਜ਼ਿਆਦਾ ਬਣਾਉਣੀ ਹੈ ਤਾਂ ਤੁਸੀਂ ਇਕੱਲੇ ਇਕੱਲੇ ਮਸਾਲੇ ਲਿਆ ਸਕਦੇ ਹੋ ਉਹਨਾਂ ਦੇ ਕੋਲੋਂ। ਤੇ ਨਾਲ ਲਿਆ ਜੀ ਆਪਾਂ ਅੱਧਾ ਕਿਲੋ ਇਹਦੇ ਵਿੱਚ ਪਾਉਣ ਨੂੰ ਘਿਓ ਤੇ ਅੱਧਾ ਕਿਲੋ ਹੀ ਆਪਾਂ ਲਈ ਆ ਖੰਡ, ਬੂਰਾ ਲੈ ਲੈਣੀ ਆ, ਨਹੀਂ ਤੇ ਜੇ ਤੁਹਾਡੇ ਕੋਲ ਬੂਰਾ ਨਹੀਂ ਹੈਗੀ ਤੇ ਤੁਸੀਂ ਜਿਹੜੀ ਆ ਮੋਟੀ ਖੰਡ ਨੂੰ ਵੀ ਪੀਸ ਸਕਦੇ ਹੋ। ਤੇ ਅੱਧਾ ਕਿਲੋ ਹੀ ਆਪਾਂ, ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਟਾ। ਇਹ ਹੈਗੇ ਨੇ ਜੀ ਫੁੱਲ ਮਖਾਣਿਆਂ ਦਾ ਪਾਊਡਰ, ਜਿਹੜਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਤਿਆਰ ਕਰਕੇ ਰੱਖਦੇ ਹਾਂ ਘਰੇ। ਇਹ ਫੁੱਲ ਮਖਾਣੇ ਨੇ ਤੇ ਕੁਝ ਆਪਾਂ ਇਹਦੇ ਵਿੱਚ ਡਰਾਈ ਫਰੂਟ ਜਿਹੜੇ ਪਾਵਾਂਗੇ ਉਹ ਹੈਗੇ ਆ ਮਗਜ਼, ਇਹ ਕਾਜੂ, ਇਹ ਬਦਾਮ ਤੇ ਸੌਗੀ। ਤੇ ਜ਼ਰੂਰੀ ਨਹੀਂ ਵੀ ਇਹਦੇ ਵਿੱਚ ਡਰਾਈ ਫਰੂਟ ਹੀ ਪਾਉਣੇ ਆ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਕਿਉਂਕਿ ਇਹਨੂੰ ਆਪਾਂ ਇੱਕ ਦਵਾਈ ਰੂਪੀ ਪੰਜੀਰੀ ਬਣਾਉਣਾ ਵਾ ਵੀ ਜਿਹਦੇ ਨਾਲ ਆਪਣੀ ਇਨਫੈਕਸ਼ਨ, ਐਲਰਜੀ, ਫੋੜੇ ਫਿੰਸੀਆਂ ਜਿਹੜੀਆਂ ਠੀਕ ਹੋ ਜਾਣ। ਤੇ ਆਓ ਜੀ ਆਪਾਂ ਇਹਨੂੰ ਬਣਾਉਣ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨੂੰ ਚਾਸਕੂ ਨੂੰ ਆਪਾਂ ਭੁੰਨ ਲੈਣਾ, ਸੁੱਕਾ ਹੀ ਭੁੰਨਣਾ ਇਹਨੂੰ ਆਪਾਂ, ਘਿਓ ਦੇ ਵਿੱਚ ਨਹੀਂ, ਇਹਨੂੰ ਸੁੱਕੇ ਨੂੰ ਭੁੰਨ ਕੇ ਫਿਰ ਇਹਨੂੰ ਆਪਾਂ ਪੀਸਾਂਗੇ। ਦੇਖੋ ਇਹਨੂੰ ਆਪਾਂ ਹੁਣ ਘੱਟ ਸੇਕ ਤੇ ਭੁੰਨਣਾ, ਜਿਹੜਾ ਇਹ ਅੰਦਰ ਤੱਕ ਚੰਗੀ ਤਰ੍ਹਾਂ ਭੁੱਜੇ। ਕੋਈ ਵੀ ਚੀਜ਼ ਇਹੋ ਜਿਹੀ ਪੰਜੀਰੀ ਵਾਲੀ ਜਿਹੜੀ ਆਪਾਂ ਭੁੰਨਣੀ ਹੈ ਉਹ ਬਿਲਕੁਲ ਘੱਟ ਸੇਕ ਤੇ ਭੁੰਨਣੀ ਹੈ। ਜੇ ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਵੀ ਗੈਸ ਜਿਹੜਾ ਉਹ ਘੱਟ ਹੀ ਰੱਖਣਾ। ਤੇ ਹੁਣ ਦੇਖੋ ਚਾਸਕੂ ਆਪਣਾ ਭੁੱਜ ਚੁੱਕਾ, ਇਹਨਾਂ ਨੂੰ ਪੰਜ ਛੇ ਮਿੰਟ ਲੱਗ ਗਏ ਆਪਾਂ ਨੂੰ ਘੱਟ ਸੇਕ ਤੇ। ਇਹਦੀ ਨਿਸ਼ਾਨੀ ਇਹ ਵੀ ਜਦੋਂ ਇਹ ਦੇਖੋ ਫਟਣ ਲੱਗ ਜੇ, ਇਹਦੀ ਆਵਾਜ਼ ਆਉਂਦੀ ਹੋਊਗੀ ਤੁਹਾਨੂੰ, ਦੇਖੋ ਪੌਪਕੌਰਨ ਵਾਂਗੂ ਐ ਫਟਣ ਲੱਗ ਜਾਂਦਾ ਜਦੋਂ, ਉਦੋਂ ਆਪਣਾ ਇਹ ਜਿਹੜਾ ਚਾਸਕੂ ਪੂਰਾ ਭੁੱਜ ਜਾਂਦਾ। ਹੁਣ ਇਹਨੂੰ ਆਪਾਂ ਉਤਾਰ ਦਿੰਦੇ ਚੁੱਲ੍ਹੇ ਤੋਂ ਤੇ ਇਹਨੂੰ ਠੰਡਾ ਕਰਕੇ ਆਪਾਂ ਪੀਸ ਲਾਂਗੇ। ਹੁਣ ਇਹਨੂੰ ਆਪਾਂ ਠੰਡਾ ਹੋਣ ਦਿੰਨੇ ਆ ਤੇ ਇਸੇ ਕੜਾਹੀ 'ਚ ਆਪਾਂ ਆਟਾ ਭੁੰਨ ਲੈਂਦੇ ਆ। ਆਟਾ ਵੀ ਆਪਾਂ ਸੁੱਕਾ ਹੀ ਭੁੰਨਣਾ। ਆਟਾ ਭੁੰਨਦੇ ਸੇਕ ਤੁਸੀਂ ਬਿਲਕੁਲ ਘੱਟ ਰੱਖਣਾ ਜਿਵੇਂ ਆਪਾਂ ਤੁਹਾਨੂੰ ਦੱਸਿਆ, ਕਿਉਂਕਿ ਆਟਾ ਆਪਾਂ ਸਾੜਨਾ ਨਹੀਂ ਹੈ, ਇਹਨੂੰ ਐ ਚੰਗੀ ਤਰ੍ਹਾਂ ਲਾਲ ਕਰਨਾ, ਆਪਾਂ ਆਟੇ ਨੂੰ ਭੁੰਨਣਾ। ਇਹ ਦੇਖੋ ਜੀ ਆਟਾ ਵੀ ਜਿਹੜਾ ਆਪਾਂ ਦਸ ਪੰਦਰਾਂ ਮਿੰਟਾਂ ਵਿੱਚ ਘੱਟ ਸੇਕ ਰੱਖ ਕੇ ਭੁੰਨ ਲਿਆ। ਆਪਣਾ ਆਟਾ ਜਿਹੜਾ ਉਹ ਬਿਲਕੁਲ ਭੁੱਜ ਚੁੱਕਾ ਹੈ। ਦੇਖੋ ਕਾਲਾ ਨਹੀਂ ਹੋਇਆ ਬਟ ਲਾਲ ਹੋ ਗਿਆ ਤੇ ਸਮੈਲ ਵੀ ਇਹਦੀ ਜਿਹੜੀ ਪੂਰੀ ਖੁਸ਼ਬੂ ਆ ਰਹੀ ਹੈ ਆਟਾ ਭੁੱਜਣ ਦੀ। ਹੁਣ ਇਹਨੂੰ ਵੀ ਆਪਾਂ ਉਤਾਰ ਲੈਂਦੇ ਹਾਂ ਆਟੇ ਨੂੰ ਵੀ। ਹੁਣ ਆਪਾਂ ਫੇਰ ਸੇਮ ਕੜਾਹੀ ਲੈ ਲਈ ਤੇ ਇਹਦੇ ਵਿੱਚ ਇਹ ਪਾ ਦਾਂਗੇ ਆਪਾਂ ਦੇਸੀ ਘਿਓ। ਇਹ ਅੱਧਾ ਕਿਲੋ ਘਿਓ ਲਿਆ ਆਪਾਂ ਜਿਵੇਂ ਤੁਹਾਨੂੰ ਦੱਸਿਆ।
ਘਿਓ ਆਪਣਾ ਚੰਗੀ ਤਰ੍ਹਾਂ ਸਾਰਾ ਪਿਘਲ ਚੁੱਕਾ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਜਿਹੜੇ ਸਾਰੇ ਮਸਾਲੇ ਲਏ ਨੇ ਨਾ, ਇਹ ਆਪਾਂ ਸਭ ਤੋਂ ਪਹਿਲਾਂ ਘਿਓ ਦੇ ਵਿੱਚ ਪਾਉਣੇ ਨੇ ਤੇ ਇਹਨਾਂ ਨੂੰ ਆਪਾਂ ਇੱਕ ਦੋ ਮਿੰਟ ਵਾਸਤੇ ਭੁੰਨਣਾ। ਤੇ ਇੱਥੇ ਵੀ ਤੁਸੀਂ ਸੇਕ ਘੱਟ ਹੀ ਰੱਖਣਾ ਹੈ, ਕਿਉਂਕਿ ਮਸਾਲੇ ਆਪਾਂ ਜਿਹੜੇ ਆ ਮੱਠੇ ਮੱਠੇ ਸੇਕ ਤੇ ਭੁੰਨਣਾ ਹੈ। ਇਹ ਦੇਖੋ ਮਸਾਲੇ ਆਪਾਂ ਭੁੰਨ ਗਏ ਤੇ ਇਸ ਤੋਂ ਬਾਅਦ ਆਪਾਂ ਇਹ ਪਾਉਣਾ ਚਾਸਕੂ। ਇਹ ਆਪਾਂ ਪੀਸ ਲਿਆ ਸੀ, ਇਹ ਤੁਸੀਂ ਦੇਖ ਸਕਦੇ ਹੋ। ਦੇਖੋ ਮਸਾਲੇ ਵਰਗਾ ਬਰੀਕ ਬਰੀਕ ਹੋ ਗਿਆ ਤੇ ਮਸਾਲੇ ਆਪਾਂ ਨੂੰ ਇੱਕ ਦੋ ਮਿੰਟ ਹੋ ਗਿਆ ਭੁੰਨਦਿਆਂ ਨੂੰ। ਹੁਣ ਆਪਾਂ ਇਹ ਪਾ ਦੇਣੇ ਵਿੱਚ ਚਾਸਕੂ ਤੇ ਇਹਨੂੰ ਵੀ ਤੁਸੀਂ ਚਾਹੋ ਤੇ ਇੱਕ ਮਿੰਟ ਭੁੰਨ ਸਕਦੇ ਹੋ। ਵੈਸੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨਿਆ ਸੀਗਾ, ਜਿੰਨਾ ਚਿਰ ਇੱਕ ਪੂਰਾ ਕਰੈਕਲ ਜਿਹਾ ਹੋਣ ਲੱਗ ਜਾਂਦਾ ਉਦੋਂ ਇਹਨੂੰ ਉਤਾਰਨਾ ਆਪਾਂ ਚਾਸਕੂ ਨੂੰ ਉੱਤੋਂ, ਜਦੋਂ ਆਪਾਂ ਸਾਬਤ ਭੁੰਨਣਾ। ਹੁਣ ਆਪਾਂ ਇਹਦੇ ਵਿੱਚ ਇਹ ਪਾ ਦਾਂਗੇ ਕਾਜੂ ਬਦਾਮ। ਅਸੀਂ ਇਹਨੂੰ ਪੀਸ ਲਿਆ ਸੀ, ਤੁਸੀਂ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ, ਦਰੜ ਫੜ ਵੀ ਕਰ ਸਕਦੇ ਹੋ, ਜਿੱਦਾਂ ਵੀ ਤੁਸੀਂ ਕਰਨਾ। ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਇੱਕ ਮਿੰਟ ਵਾਸਤੇ ਭੁੰਨ ਲੈਣਾ ਹੈ ਵੀ ਨਾਲ ਨਾਲ ਅੱਗ ਜਿਹੜੀ ਬਲਦੀ ਰਵੇ, ਨਾਲ ਨਾਲ ਤੁਸੀਂ ਹਿਲਾਉਂਦੇ ਹਿਲਾਉਂਦੇ ਇੱਕ ਇੱਕ ਮਿੰਟ ਤੱਕ ਜਿਹੜੀਆਂ ਚੀਜ਼ਾਂ ਵਾ ਉਹ ਪਾਉਂਦੇ ਜਾਣਾ ਵਿੱਚ। ਇਹ ਕਾਜੂ ਬਦਾਮ ਨੂੰ ਕੋਈ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ, ਕਈ ਲੋਕ ਕੱਚੇ ਵੀ ਪਾ ਲੈਂਦੇ ਨੇ। ਹੁਣ ਆਪਾਂ ਇੱਥੇ ਹੀ ਇਹਦੇ ਨਾਲ ਇਹ ਜਿਹੜੀ ਸੌਗੀ ਆ, ਸੌਗੀ ਆਪਾਂ ਪੀਸੀ ਨਹੀਂ ਹੈ, ਸੌਗੀ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਮਗਜ ਲਏ ਨੇ, ਇਹ ਵੀ ਆਪਾਂ ਪੀਸੇ ਨਹੀਂ, ਇਹ ਵੀ ਆਪਾਂ ਸਾਬਤ ਹੀ ਪਾਵਾਂਗੇ। ਤੇ ਇਹ ਜੀ ਫੁੱਲ ਮਖਾਣੇ ਦਾ ਪਾਊਡਰ, ਇਹ ਵੀ ਆਪਾਂ ਪਾ ਦਾਂਗੇ ਇੱਥੇ ਇਹਦੇ ਵਿੱਚ। ਸਾਰਾ ਕੁਝ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਨੇ। ਇਹ ਤੁਸੀਂ ਚੁੱਲ੍ਹੇ ਦੇ ਉੱਤੇ ਸਾਰਾ ਕੁਝ ਰਲਾਉਣਾ, ਨਾਲ ਨਾਲ ਥੱਲੇ ਥੋੜੀ ਥੋੜੀ ਅੱਗ ਬਲਦੀ ਰਵੇ, ਨਾਲ ਨਾਲ ਇਹ ਭੁੱਜਦੇ ਜਾਣਗੇ, ਨਾਲ ਨਾਲ ਮਿਕਸ ਹੁੰਦੇ ਜਾਣਗੇ। ਹੁਣ ਇਹ ਦੇਖੋ ਸਾਰਾ ਜਿਹੜਾ ਆਪਾਂ ਮਸਾਲਾ ਪਾਇਆ ਸੀ ਇਹਦੇ ਵਿੱਚ ਸਾਰਾ ਹੀ ਮਿਕਸ ਹੋ ਗਿਆ ਤੇ ਚੰਗੀ ਤਰ੍ਹਾਂ ਭੁੱਜ ਵੀ ਚੁੱਕਾ ਵਾ। ਚਾਸਕੂ ਵੀ ਇਹਦੇ ਵਿੱਚ ਜਿਹੜਾ ਆਪਾਂ ਪਾਇਆ, ਦੂਜਾ ਮਸਾਲਾ ਵੀ, ਬਾਕੀ ਡਰਾਈ ਫਰੂਟ ਵੀ। ਹੁਣ ਆਪਾਂ ਇਹਦੇ ਵਿੱਚ ਹੌਲੀ ਹੌਲੀ ਆਟਾ ਪਾ ਕੇ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਇਹਨੂੰ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਦੇ ਵਿੱਚ। ਹੁਣ ਆਟਾ ਸਾਰਾ ਮਿਕਸ ਕਰਕੇ ਆਪਾਂ ਇਹਦੇ ਵਿੱਚ ਇਹ ਪਾ ਦੇਣੀ ਹੈ ਜਿਹੜੀ ਬੂਰਾ ਆਪਾਂ ਲਈ ਹੈ, ਇਹ ਵੀ ਸਾਰੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਣੀ। ਤੁਸੀਂ ਇਹਦੇ ਵਿੱਚ ਘਿਓ ਦੀ ਕੁਆਂਟੀਟੀ ਘਟਾ ਵਧਾ ਸਕਦੇ ਹੋ। ਕਈ ਲੋਕਾਂ ਨੂੰ ਜਿਵੇਂ ਘਿਓ ਪਚਦਾ ਨਹੀਂ ਹੋ, ਤੁਸੀਂ ਘੱਟ ਵੀ ਪਾ ਸਕਦੇ ਹੋ ਇਹਦੇ ਵਿੱਚ ਘਿਓ। ਸੁੱਕ ਭਰੂਲੀ ਜੀ ਜਿਹਨੂੰ ਪੰਜੀਰੀ ਆਪਾਂ ਕਹਿੰਦੇ ਨਾ, ਉਹ ਵੀ ਬਣਾ ਸਕਦੇ ਹੋ। ਇੱਕ ਦੋ ਮਿੰਟ ਆਪਾਂ ਚੁੱਲ੍ਹੇ ਤੇ ਰੱਖਿਆ, ਹੁਣ ਇਹਨੂੰ ਆਪਾਂ ਉਤਾਰ ਦਿੰਨੇ ਚੁੱਲ੍ਹੇ ਤੋਂ। ਤੇ ਆਪਣੀ ਪੰਜੀਰੀ ਜਿਹੜੀ ਬਣ ਕੇ ਤਿਆਰ ਆ ਜੀ ਚਾਸਕੂ ਦੀ। ਇਹ ਵੀ ਇੱਕ ਦਵਾਈ ਰੂਪੀ ਪੰਜੀਰੀ ਹੈ, ਜਿਵੇਂ ਆਪਾਂ ਭਖੜੇ ਦੀ ਪੰਜੀਰੀ ਬਣਾਈ ਸੀਗੀ ਨਾ, ਉਸੇ ਤਰ੍ਹਾਂ ਹੀ ਇਹ ਚਾਸਕੂ ਦੀ ਪੰਜੀਰੀ ਹੈ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਹੋਲੀਆਂ ਦੇ ਵਿੱਚ ਹੀ ਖਾਧੀ ਜਾਂਦੀ ਆ।
ਤੇ ਆਪਣੀ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਇਹ ਚਾਸਕੂ ਦੀ ਪੰਜੀਰੀ ਬਣਾਉਣ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਜੇ ਰੈਸਪੀ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ। ਜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਬਾਕੀ ਮੇਰੇ ਇਸ ਚੈਨਲ ਤੇ ਜਾ ਕੇ ਤੁਸੀਂ ਹੋਰ ਪੰਜੀਰੀਆਂ ਸੰਬੰਧੀ ਵੀਡੀਓ ਸਾਰੀਆਂ ਵੇਖ ਸਕਦੇ ਹੋ, ਆਪਾਂ ਪਾਈਆਂ ਹੋਈਆਂ, ਜਿਵੇਂ ਹਲਦੀ ਦੀ ਪੰਜੀਰੀ ਹੋ ਗਈ, ਭਖੜੇ ਦੀ ਪੰਜੀਰੀ ਹੋ ਗਈ, ਫਿਰ ਆਪਾਂ ਛੋਲਿਆਂ ਦੀ ਪੰਜੀਰੀ ਬਣਾਈਆਂ। ਸਾਰੀਆਂ ਆਪਾਂ ਜਿਹੜੀਆਂ ਜਾਣਕਾਰੀ ਵਾਲੀਆਂ ਵੀਡੀਓਸ ਚੈਨਲ ਤੇ ਤਿਆਰ ਕਰਕੇ ਪਾਉਂਦੇ ਹਾਂ ਕਿ ਆਪਣੇ ਸਰੀਰ ਨੂੰ ਕੀ ਖਾਣਾ ਚਾਹੀਦਾ, ਆਪਣੇ ਸਰੀਰ ਵਾਸਤੇ ਕੀ ਚੰਗਾ, ਕੀ ਮਾੜਾ ਹੈ। ਜੇ ਉਹ ਵੀਡੀਓ ਚੰਗੀਆਂ ਲੱਗਣ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ, ਤੇ ਜ਼ਿਆਦਾ ਤੋਂ ਜ਼ਿਆਦਾ ਲੋੜਵੰਦਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਉਹਨਾਂ ਕੋਲ ਸਾਰੀ ਜਾਣਕਾਰੀ ਪਹੁੰਚ ਸਕੇ। ਹੁਣ ਇੱਥੇ ਆਪਾਂ ਵੀਡੀਓ ਦਾ ਕਰਦੇ ਜੀ ਐਂਡ ਤੇ ਚਾਸਕੂ ਦੀ ਪੰਜੀਰੀ ਖਾ ਕੇ ਕਰਦੇ ਇੰਜੋਏ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।